ਪੰਜਾਬੀਆਂ ਦਾ ਜੁਗਾੜ ਪੂਰੀ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਹੈ। ਜੀ ਹਾਂ, ਕਹਿੰਦੇ ਨੇ ਪੰਜਾਬੀ ਬੜੇ ਜੁਗਾੜੂ ਹੁੰਦੇ ਨੇ। ਤੁਸੀਂ ਮੋਬਾਈਲ ਫੋਨਾਂ ਦਾ ਪਾਵਰ ਬੈਂਕ ਸੁਣਿਆ ਹੋਵੇਗਾ, ਕਦੇ ਸੁਣਿਆ ਕਿ Rickshaw ਦਾ ਵੀ ਪਾਵਰ ਬੈਂਕ ਹੁੰਦਾ ਹੈ? ਜੇ ਨਹੀਂ ਸੁਣਿਆ, ਤੁਹਾਨੂੰ ਅੱਜ ਅਸੀਂ ਵਿਖਾਉਂਦੇ ਹਾਂ। ਮੇਰੇ ਠੀਕ ਪਿੱਛੇ ਤਿੰਨ ਈ Rickshaw ਖੜੇ ਨੇ ਤੇ ਈ ਰਿਕਸ਼ੇ ਦੇ ਉੱਤੇ ਜੋ ਤੁਸੀਂ ਇਹ ਪੈਨਲ ਵੇਖ ਰਹੇ ਹੋ, ਇਹ ਸੋਲਰ ਪੈਨਲ ਹੈ। ਜੇ ਦੇਸੀ ਭਾਸ਼ਾ ਵਿੱਚ ਕਹੀਏ, ਈ Rickshaw ਦਾ ਪਾਵਰ ਬੈਂਕ। ਜਿਨ੍ਹਾਂ ਦੀ ਇਹ ਇਨਵੈਂਸ਼ਨ ਹੈ, ਜਿਨ੍ਹਾਂ ਨੇ ਇਸ ਨੂੰ ਇਜਾਦ ਕੀਤਾ, ਸਾਡੇ ਨਾਲ ਮੌਜੂਦ ਨੇ ਸੰਦੀਪ ਬੇਦੀ ਜੀ। ਸਰ, ਸਵਾਗਤ ਹੈ Daily Post Punjabi ਤੇ।
Thank you.
Punjabi ਕਹਿੰਦੇ ਨੇ ਬਹੁਤ ਜੁਗਾੜੂ ਹੁੰਦੇ ਨੇ। ਸਰ, ਤੁਹਾਡੇ ਦਿਮਾਗ ਦੇ ਵਿੱਚ ਇਹ ਜੁਗਾੜ ਕਿਵੇਂ ਆਇਆ?
ਹਾਂਜੀ ਸਰ, ਇਹ ਜੁਗਾੜ ਮੈਂ ਅੰਮ੍ਰਿਤਸਰ ਗਿਆ ਸੀ ਹਰਮੰਦਰ ਸਾਹਿਬ ਤੇ ਉੱਥੇ ਵਿਜ਼ਿਟ ਜਦ ਕੀਤਾ ਤੇ ਅਸੀਂ ਹਾਇਰਡ ਈ Rickshaw ਹਾਇਰ ਕਰਕੇ ਚਲਾਇਆ ਉਹਨੂੰ, ਤੇ ਜਿਹੜਾ ਆਪਰੇਟਰ ਸੀ ਉਹਦੇ ਕੋਲੋਂ ਪੁੱਛਿਆ ਮੈਂ ਕਿੰਨੀ ਵਾਰੀ ਦਿਨੇ ਚਾਰਜ ਕਰਦੇ ਹੋ?
ਜੀ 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 ਜੀ। ਹੂੰ
ਤੇ ਉਹ ਕਹਿ ਰਿਹਾ ਸੀ ਕਿ ਵੀ ਦਿਨੇ ਦੋ ਵਾਰੀ ਚਾਰਜ ਕਰਨੇ ਆ। ਤੇ ਮੈਂ ਕਿਹਾ ਯਾਰ ਸੋਲਰ ਦਾ ਕੋਈ ਹੈ? ਤੇ ਉਹ ਕਹਿੰਦਾ ਕਿ ਸੋਲਰ ਇੱਥੇ ਇਸ ਵੇਲੇ ਕੋਈ ਨਹੀਂ ਹੈ, ਮਤਲਬ ਹੀ ਸੈਡ ਕਿ ਇੰਡੀਆ ਵਿੱਚ ਕੋਈ ਨਹੀਂ ਹੈਗਾ।
ਹੂੰ
ਤੋ that was a time around 6 to 7 months back, ਮੇਰੇ ਦਿਮਾਗ ਵਿੱਚ ਆਇਆ ਕਿ we should charge e-rickshaws with solar panel.
ਹੂੰ
So ਅਸੀਂ ਟਰਾਈ ਐਂਡ ਟੈਸਟ ਕੀਤਾ। ਉਹਦੇ ਬਾਅਦ ਐਟ ਲੀਸਟ 6 ਮਹੀਨੇ ਲੱਗੇ ਸਾਨੂੰ ਇਹ ਪ੍ਰੋਡਕਟ ਡਿਵੈਲਪ ਕਰਨ ਵਾਸਤੇ।
6 ਮਹੀਨੇ।
ਤੇ
ਸਰ, ਬੈਟਰੀ ਤੇ ਲੋਡ ਪੈਂਦਾ ਹੈ, ਕਿਵੇਂ ਕੰਮ ਕਿਵੇਂ ਕਰਦਾ ਹੈ? ਜੇ ਆਪਾਂ ਕਿਸੇ ਦੇਸੀ ਬੰਦੇ ਨੂੰ ਸਮਝਾਉਣਾ ਹੋਵੇ, ਕਿਉਂਕਿ Rickshaw ਚਲਾਉਣ ਵਾਲੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਪੜ੍ਹੇ ਲਿਖੇ ਹੁੰਦੇ ਵੀ ਨੇ, ਮਜਬੂਰਨ ਚਲਾਉਣਾ ਪੈਂਦਾ, ਲੇਕਿਨ ਜੇ ਦੇਸੀ ਭਾਸ਼ਾ ਵਿੱਚ ਸਮਝਾਉਣਾ ਹੋਵੇ, ਇਹ ਕੰਮ ਕਿਵੇਂ ਕਰਦਾ ਹੈ?
ਸਰ, ਦੇਸ਼ੀ ਭਾਸ਼ਾ ਵਿੱਚ ਇਹ ਹੈ ਕਿ ਸੂਰਜ ਦੀ ਰੋਸ਼ਨੀ ਲੈ ਕੇ ਇਹ ਥਰੂ ਕੰਟਰੋਲਰ ਬੈਟਰੀ ਨੂੰ it gives extra voltage so that battery remains charged during the ਜਦ ਇਹ ਚੱਲਦੀ ਰਹਿੰਦੀ ਹੈ, ਉਸ ਵੇਲੇ ਇਹ ਬੈਟਰੀ ਚਾਰਜ ਰਹੇ।
ਜੀ। ਹੂੰ ਹੂੰ ਜਿਵੇਂ ਗੱਡੀਆਂ ਦੇ ਵਿੱਚ ਅਲਟਰਨੇਟਰ ਹੁੰਦਾ ਹੈ, ਗੱਡੀ ਸਟਾਰਟ ਹੁੰਦੀ ਹੈ ਤੇ ਬੈਟਰੀ ਆਟੋਮੈਟਿਕਲੀ ਚਾਰਜ ਹੁੰਦੀ ਰਹਿੰਦੀ ਹੈ।
ਹਾਂਜੀ, ਆਲਟਰਨੇਟਰ ਦੇ ਮਤਲਬ you can say alternator mechanical ਹੈ, ਇਹ ਸੋਲਰ ਹੈ। ਮਤਲਬ ਬੈਟਰੀ ਵੋਲਟੇਜ ਆਏਗੀ ਬਟ ਪਿਓਰ ਡੀਸੀ। ਇਹਦੇ ਵਿੱਚ ਜਿਹੜਾ ਆਲਟਰਨੇਟਰ ਹੈ, ਪਿਓਰ ਡੀਸੀ ਨਹੀਂ ਹੁੰਦੀ, ਇਹ ਪਿਓਰ ਡੀਸੀ ਹੈ ਵੋਲਟੇਜ।
ਸਰ, ਕਿੰਨਾ ਕੁ ਭਾਰ, ਈ Rickshaw ਕਾਫੀ ਹਲਕਾ ਹੁੰਦਾ ਹੈ, ਇਹਦੇ ਨਾਲ ਕਿੰਨਾ ਕੁ ਵਜਨ ਜ਼ਿਆਦਾ ਪੈਂਦਾ ਹੈ?
ਸਰ, ਇਹ 10 ਤੋਂ 12 ਕਿਲੋ ਐਕਸਟਰਾ ਹੈ, ਮਤਲਬ ਇੰਕਲੂਡਿੰਗ ਕੰਟਰੋਲਰ ਤੇ ਪੈਨਲ ਮਿਲਾ ਕੇ 12 ਕੁ ਕਿਲੋ ਐਕਸਟਰਾ ਹੈਗਾ ਮੇਰੇ ਖਿਆਲ ਨਾਲ।
ਹੂੰ
ਇਹ ਉੱਤੇ ਕਿਉਂਕਿ ਮੈਟੈਲਿਕ ਇਹਦਾ ਫਰੇਮ ਹੈ ਤੇ it can withstand that.
ਕਿੰਨੇ ਪਰਸੈਂਟ ਬੈਟਰੀ ਜ਼ਿਆਦਾ ਚਾਰਜ ਕਰਦਾ ਹੈ ਤੇ ਕਿੰਨਾ ਕਿਫਾਇਤੀ ਇਹ Rickshaw ਈ Rickshaw ਚਲਾਉਣ ਵਾਲੇ ਵਾਸਤੇ ਹੋ ਸਕਦਾ ਹੈ?
ਇਹ ਅਰਾਊਂਡ 50% ਐਕਸਟਰਾ ਮਾਈਲੇਜ ਦਿੰਦਾ ਹੈ।
ਹੂੰ
50% ਐਕਸਟਰਾ, ਮਤਲਬ ਅਗਰ ਇਹ 70 ਕਿਲੋਮੀਟਰ ਚੱਲ ਰਹੀ ਹੈ ਤੇ 105 ਕਿਲੋਮੀਟਰ ਇਹ ਵਿਦ this ਕੰਟਰੈਪਸ਼ਨ ਦਿੰਦੀ ਹੈ, ਦਿਸ ਇਨਵੈਂਸ਼ਨ। ਇਹ
ਸਰ, ਤੁਸੀਂ ਆਪ ਹੀ ਫਿਰ ਇਹ ਬਣਾਉਣਾ ਸ਼ੁਰੂ ਕੀਤਾ ਜਾਂ ਫਿਰ ਤੁਸੀਂ ਕਿਸੇ ਕੰਪਨੀ ਨਾਲ ਟਾਈ ਅਪ ਕੀਤਾ ਹੈ ਜਾਂ ਤੁਸੀਂ ਸਰਕਾਰ ਨੂੰ ਕੋਸ਼ਿਸ਼ ਕੀਤੀ, ਤੁਸੀਂ ਸ਼ਾਇਦ ਪੀਐਮਓ ਨੂੰ ਵੀ ਲੈਟਰ ਲਿਖਿਆ ਹੈ, ਟਵੀਟ ਕੀਤਾ ਹੈ, ਕੋਈ ਜਵਾਬ ਮਿਲਿਆ ਜਾਂ ਤੁਸੀਂ ਇਕੱਲੇ ਲੱਗੇ ਹੋਏ ਹੋ ਹਲੇ?
ਸਰ ਇਹ ਹਾਂਜੀ, ਪੀਐਮ ਸਰ, ਹਾਲੇ ਤੱਕ ਤਾਂ ਜਵਾਬ ਨਹੀਂ ਮਿਲਿਆ। ਮੈਂ ਟਵੀਟ ਕਰਨ ਲੱਗਿਆ, ਅੱਜ ਵੀ ਟਵੀਟ ਕਰਾਂਗਾ ਪੀਐਮ ਸਾਹਿਬ ਨੂੰ ਕਿ ਅਗਰ ਇਹ ਆਪਰੇਟਰ ਵਾਸਤੇ ਮੁਦਰਾ ਵਿੱਚ ਦਿੱਤਾ ਜਾਏ ਤੇ ਮੁਦਰਾ ਵਿੱਚ ਇਹਨਾਂ ਵਾਸਤੇ ਫਾਈਨੈਂਸ ਆਸਾਨ ਹੋ ਜਾਏਗਾ, because ਇਹਨਾਂ ਕੋਲ ਇੰਨੇ ਪੈਸੇ ਇੱਕਦਮ ਹੁੰਦੇ ਨਹੀਂ।
ਜੀ।
ਅਗਰ ਮੁਦਰਾ ਵਿੱਚ ਇਹਨਾਂ ਨੂੰ ਥੋੜੀ ਹੈਲਪ ਮਿਲ ਜਾਏ ਤੇ ਮਤਲਬ almost every e rickshaw in city or in India can have this system.
Sir, Chandigarh ਤੁਸੀਂ ਰਹਿੰਦੇ ਹੋ, ਚੰਡੀਗੜ੍ਹ ਦੇ ਵਿੱਚ ਤੁਸੀਂ ਕੋਸ਼ਿਸ਼ ਨਹੀਂ ਕੀਤੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਦੀ ਤਾਂ ਜੋ ਇਸ ਇਨੀਸ਼ੀਏਟਿਵ ਨੂੰ ਹੁੰਗਾਰਾ ਮਿਲ ਸਕੇ?
ਸਰ, ਹੁਣ ਕਰਾਂਗੇ। ਹੁਣ ਵਿਦ your grace media ਵਿੱਚ ਆਏਗਾ ਤੇ obviously we will talk to them, we will have some backing with us where we can tell them ਕਿ our invention is successful.
ਸਾਡੇ ਨਾਲ ਇੱਥੇ ਉਹ ਲੋਕ ਵੀ ਮੌਜੂਦ ਨੇ ਜੋ ਇਸਤੇਮਾਲ ਕਰ ਰਹੇ ਨੇ ਇਸ ਸੋਲਰ ਪੈਨਲ ਨੂੰ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿਵੇਂ ਕਿਫਾਇਤੀ ਹੈ। ਤੁਸੀਂ ਇਸ ਨੂੰ ਵਰਤ ਰਹੇ ਹੋ ਹਲੇ ਤੇ ਕਿੰਨਾ ਕੁ ਫਰਕ ਤੁਹਾਨੂੰ ਲੱਗਿਆ ਕਿ ਹਾਂ ਵਾਕਈ ਇਹ ਯੂਜ਼ਫੁਲ ਹੈ?
ਹਾਂਜੀ। ਤੇ ਇਹ ਮੈਂ ਹੁਣੀ 2 ਕੁ ਮਹੀਨੇ ਹੋਏ ਨੇ ਮੈਨੂੰ ਵਰਤਦੇ ਨੂੰ।
ਹੂੰ
ਪਹਿਲਾਂ ਜਦੋਂ ਮੇਰੀ ਬੈਟਰੀ ਥੋੜ੍ਹੀ ਜਿਹੀ ਪੁਰਾਣੀਆਂ ਹੋ ਗਈਆਂ ਸੀਗੀਆਂ ਤੇ ਡਰਾਈਵਰ ਥੋੜ੍ਹੇ ਜਿਹੇ ਪਰੇਸ਼ਾਨ ਸੀਗੇ ਕਿ ਜੀ ਚੱਲਦੀ ਨਹੀਂ Rickshaw, ਕਿਵੇਂ ਆਪਾਂ ਖਰਚਾ ਕੱਢੀਏ ਆਪਣਾ। ਫਿਰ ਬੇਦੀ ਸਾਹਿਬ ਜੀ ਨੂੰ ਮਿਲਿਆ, ਇਹਨਾਂ ਨੇ ਮੈਨੂੰ ਦੱਸਿਆ ਕਿ ਇੱਕ ਵਾਰੀ ਆਪਣਾ ਲਾਓ। ਲਗਾਇਆ ਮੈਂ, ਮੈਨੂੰ ਇਹਦਾ ਰਿਸਪੌਂਸ 2 ਜਾਂ 3 ਦਿਨ ਬਾਅਦ ਹੀ ਪਤਾ ਲੱਗਿਆ ਸੀਗਾ, ਜਦੋਂ ਮੈਂ ਆਪਣੇ ਡਰਾਈਵਰ ਨੂੰ ਪੁੱਛਿਆ, ਹਾਂ ਵੀ ਯਾਰ ਇਹ ਆਪਣਾ ਲੱਗ ਗਿਆ ਆ ਤੇ ਇਹਦੇ ਕੀ ਹੁਣ ਪ੍ਰੋਫਿਟ ਆਇਆ ਕਿ ਨਹੀਂ?
ਹੂੰ
ਕਹਿੰਦਾ ਜੀ ਕੋਈ ਤੁਹਾਡੇ ਸਾਹਮਣੇ ਆ, ਮੈਂ ਮਾਰਨਿੰਗ ਲੈ ਕੇ ਗਿਆ ਤੇ ਈਵਨਿੰਗ ਲੈ ਕੇ ਆ ਰਿਹਾ।
ਹੂੰ ਹੂੰ
ਕਹਿੰਦਾ ਬਟ ਇਹ ਹੁਣ ਇਹ ਆ ਕਿ ਜਿਵੇਂ ਇਸ ਸੀਜ਼ਨ 'ਚ ਇਹਨਾਂ ਨੇ ਆ ਜੁਗਾੜ ਕੱਢਿਆ, ਦੇਸੀ ਆਪਣਾ ਪਾਵਰ ਬੈਂਕ ਕੱਢਿਆ। ਤੁਸੀਂ ਇਹ ਦੇਖ ਸਕਦੇ ਹੋ ਸਰਦੀਆਂ ਦੇ ਵਿੱਚ ਹੱਲੇ ਇੰਨਾ ਕੁ ਕਾਮਯਾਬ ਹੈਗਾ, ਹੁਣ ਨੈਕਸਟ ਗਰਮੀਆਂ ਆਉਣੀਆਂ ਨੇ, ਗਰਮੀਆਂ 'ਚ ਸੂਰਜ ਦੀ ਬ੍ਰਾਈਟਨੈਸ ਕਿੰਨੀ ਤੇਜ਼ ਹੈਗੀ ਆ, ਕਿੰਨੀ ਜ਼ਿਆਦਾ ਗਰਮੀ ਹੈ, ਕਿੰਨੀ ਜ਼ਿਆਦਾ ਰੇਜ਼ ਹੋ ਗਿਆ। ਮੇਰੇ ਹਿਸਾਬ ਨਾਲ ਲੱਗਦਾ ਕਿ ਅਗਰ ਇੱਕ ਵਾਰੀ ਰਾਤ ਨੂੰ ਚਾਰਜ ਕਰਕੇ ਇੱਕ ਡਰਾਈਵਰ ਉਹਨੂੰ ਲੈ ਕੇ ਜਾਂਦਾ ਆ ਤਾਂ ਸ਼ਾਮ ਤੋਂ ਪਹਿਲਾਂ ਤਾਂ ਮੁੜਦਾ ਨਹੀਂ। ਮੈਂ ਇਹ ਕਿਫਾਇਤੀ ਬਹੁਤ ਵਧੀਆ ਆ, ਡਰਾਈਵਰ ਖੁਸ਼ ਹੋ ਕੇ ਹਰ ਚੀਜ਼ ਨੂੰ ਅੱਗੇ ਤੁਹਾਡੇ ਸਾਹਮਣੇ ਰੱਖ ਰਿਹਾ ਕਿ ਹਾਂ ਮੈਂ ਸੈਟੀਸਫਾਈਡ ਹਾਂ।
ਮਤਲਬ ਕਿਫਾਇਤੀ ਹੈ ਇਹ।
ਅਗਰ ਮੇਰਾ ਡਰਾਈਵਰ ਸੈਟੀਸਫਾਈਡ ਹੈ, ਮੈਂ ਤਾਂ ਆਲਰੇਡੀ ਸੈਟੀਸਫਾਈਡ ਹੀ ਹਾਂ।
ਬਿਲਕੁਲ, ਜੇ ਚਲਾਉਣ ਵਾਲੇ ਸੈਟੀਸਫਾਈ ਨੇ ਤਾਂ ਜਿਨ੍ਹਾਂ ਦਾ Rickshaw ਉਹ ਸੈਟੀਸਫਾਈ ਹੋਣਗੇ। ਬੇਦੀ ਸਾਹਿਬ, ਜੇ ਕਿਸੇ ਨੇ ਇਹ ਲਵਾਉਣਾ ਹੋਵੇ, ਲੈਣਾ ਹੋਵੇ, ਕਿੱਥੇ ਸੰਪਰਕ ਕਰ ਸਕਦਾ ਹੈ?
ਸਰ, ਇਹ ਮਤਲਬ ਗੂਗਲ ਤੇ ਵੀ ਅਵੇਲੇਬਲ ਆ ਅਸੀਂ ਤੇ ਸਾਡਾ ਇੰਡਸਟਰੀਅਲ ਏਰੀਆ ਫੇਜ਼ 1 ਵਿੱਚ ਆਫਿਸ ਹੈਗਾ, ਉੱਥੇ ਕਰ ਰਹੇ ਹਾਂ।
ਹੂੰ ਹੂੰ
ਬਾਕੀ ਡਿਸਟ੍ਰੀਬਿਊਟਰਸ ਨੇ ਸਾਡੇ, ਇਹ ਵੀ ਇੱਕ ਡਿਸਟ੍ਰੀਬਿਊਟਰ ਨੇ, ਇਹ ਲਗਾ ਦੇਣਗੇ।
ਗੂਗਲ ਤੇ ਸਰ ਜੇ ਕਿਸੇ ਨੇ ਸਰਚ ਕਰਨਾ ਹੋਵੇ, ਕਿਆ ਕਿਆ ਕਰੇ?
13 13 ਸੋਲੂਸ਼ਨ ਦੇ ਨਾਂ ਤੇ।
ਇਹ 13 ਸੋਲੂਸ਼ਨਸ ਨਾਮ ਤੁਸੀਂ 13 ਰੱਖਿਆ ਹੈ,
13 ਬਾਬਾ ਨਾਨਕ ਦੇ ਉਹ 13 13 ਤੇ ਸਭ ਕੁਝ 13।
ਸਭ ਕੁਝ ਤੇਰਾ ਹੀ ਤੇਰਾ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ 13 ਸੋਲੂਸ਼ਨਸ ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ ਤੇ ਬਹੁਤ ਵਧੀਆ ਜੁਗਾੜ ਹੀ ਕਹਾਂਗੇ। ਕੁਦਰਤ ਨੇ ਸਾਨੂੰ ਬਹੁਤ ਨੇਮਤਾਂ ਦੇ ਨਾਲ ਨਵਾਜ਼ਿਆ ਹੈ, ਲੇਕਿਨ ਉਹਨਾਂ ਨੂੰ ਕਿਵੇਂ ਇਸਤੇਮਾਲ ਕਰਨਾ ਹੈ, ਕਿਵੇਂ ਸਹੀ ਢੰਗ ਨਾਲ ਵਰਤੋਂ ਕਰਨੀ ਹੈ, ਇਹ ਸ਼ਾਇਦ ਉਸ ਦਾ ਬਿਲਕੁਲ ਠੀਕ ਤੇ ਸਟੀਕ ਉਦਾਹਰਣ ਹੈ। ਇੱਕ ਪਾਸੇ ਲਗਾਤਾਰ ਵਧ ਰਹੀਆਂ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਨੇ ਲੋਕਾਂ ਦੀ ਪਰੇਸ਼ਾਨੀ ਵਿੱਚ ਵਾਧਾ ਜ਼ਰੂਰ ਕੀਤਾ ਹੈ, ਲੇਕਿਨ ਇਹ Rickshaw ਇੱਕ ਨਵੀਂ ਉਮੀਦ ਬਣ ਕੇ ਉੱਭਰਿਆ ਹੈ। ਲੇਕਿਨ ਇਹ Rickshaw ਦੇ ਸਿਰ ਤੇ ਲੱਗਾ ਇਹ ਸੋਲਰ ਪੈਨਲ ਬੇਸ਼ੱਕ ਹੀ ਬਿਹਤਰੀਨ ਜੁਗਾੜ ਕਿਹਾ ਜਾ ਸਕਦਾ ਹੈ। ਕੈਮਰਾ ਪਰਸਨ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਚੰਡੀਗੜ੍ਹ।